ਸੋ ਵੇਲਾ ਜਿਤ ਦਰਸ਼ਨ ਕਰਨਾ, ਹਉ ਬਲਿਹਾਰੀ ਸਤਿਗੁਰ ਚਰਣਾ। ਜੀ ਕੇ ਦਾਤੇ ਪ੍ਰੀਤਮ ਪ੍ਰਭ ਮੇਰੇ, ਮਨ ਜੀਵੈ ਪ੍ਰਭ ਨਾਮ ਚ ਤੇਰੇ। ਸੱਚ ਮੰਤਰ ਤੁਮਾਰਾ ਅੰਮ੍ਰਿਤ ਬਾਣੀ, ਸੀਤਲ ਪੁਰਖ ਦ੍ਰਿਸ਼ਟ ਸੁਜਾਣੀ। ਸੱਚ ਹੁਕਮ ਤੁਮਾਰਾ ਤਖਤ ਨਿਵਾਸੀ, ਆਏ ਨਾ ਜਾਵੈ ਮੇਰਾ ਪ੍ਰਭ ਅਵਿਨਾਸ਼ੀ। ਤੁਮ ਮਿਹਰਬਾਨ ਦਾਸ ਹਮ ਦੀਨਾ, ਨਾਨਕ ਸਾਹਿਬ ਭਰਪੁਰ ਲੀਣਾ। ਸਾਹਿਬ ਸਤਿਗੁਰੂ ਚਵਰ ਛਤਰ ਤਖਤ ਦੇ ਮਾਲਕ ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਨਿਤਾ ਪ੍ਰਤੀ ਦੇ ਦੀਵਾਨ ਅੰਮ੍ਰਿਤ ਵੇਲੇ ਤੋਂ ਲੈ ਕੇ ਸ਼ਾਮਾਂ ਤੱਕ ਸਰਬੱਤ ਸੰਗਤਾਂ ਗੁਰੂ ਪਾਤਸ਼ਾਹ ਦੇ ਪਾਵਨ ਚਰਨ ਪਰਸਦੀਆਂ ਨੇ। ਸ਼ਾਮਾਂ ਦੀ ਦੀਵਾਨ ਵਿੱਚ ਨਾਮ ਬਾਣੀ ਸਿਮਰਨ ਦੇ ਨਾਲ ਸਰਬੱਤ ਸੰਗਤਾਂ ਨੇ ਜੁੜ ਕੇ ਲਾਹਾ ਪ੍ਰਾਪਤ ਕੀਤਾ। ਆਓ ਸਭ ਤੋਂ ਪਹਿਲਾਂ ਗੁਰ ਫਤਿਹ ਪ੍ਰਵਾਨ ਕਰੋ। ਲੁਆਉਂਦੇ ਹੋਏ ਹਾਜ਼ਰੀ, ਰਸਨਾ ਨੂੰ ਕਰਦੇ ਹੋਏ ਪਵਿੱਤਰ, ਗੱਜ ਵੱਜ ਕੇ ਕਹੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਵੱਡੇ ਕਰਮਾਂ ਦੀ ਨਿਸ਼ਾਨੀ ਹੈ, ਮਹਾਰਾਜ ਦੇ ਪਾਵਨ ਚਰਨਾਂ ਵਿੱਚ ਆਉਣਾ। ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਦਇਆਲ ਹੁਆ ਪਾਰ ਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਮਹਾਰਾਜ ਬਾਣੀ ਵਿੱਚ ਜ਼ਿਕਰ ਕਰਦੇ ਨੇ, ਪ੍ਰਭੂ ਦੀ ਚਰਨ ਸ਼ਰਨ ਵਿੱਚ ਆਉਣ ਦਾ ਵੱਡਾ ਲਾਹਾ ਹੈ, ਜਿੱਥੇ ਆਉਣ ਦੇ ਨਾਲ ਸ਼ਰਧਾ ਤੇ ਭਾਵਨਾ ਨਾਲ ਜਦੋਂ ਸਿੱਖ ਆਉਂਦਾ ਹੈ ਤੇ ਮਹਾਰਾਜ ਕਹਿੰਦੇ ਨੇ ਮਨ ਦੇ ਭੈ ਤੇ ਡਰ ਲੱਥ ਜਾਂਦੇ ਨੇ, ਮਨ ਵਿੱਚ ਇਕਾਗਰਤਾ ਬਣਦੀ ਹੈ ਤੇ ਗੁਰੂ ਦੇ ਦਰ ਤੇ ਪ੍ਰਵਾਨ ਚੜ੍ਹਦਾ ਹੈ, ਦੁੱਖਾਂ ਤੇ ਕਲੇਸ਼ਾਂ ਦਾ ਨਾਸ਼ ਹੁੰਦਾ ਹੈ। ਸਤਿਗੁਰੂ ਪਾਤਸ਼ਾਹ ਦੀ ਪਾਵਨ ਦਰ ਦੀ ਵਡਿਆਈ ਬਹੁਤ ਵੱਡੀ ਹੈ। ਵੱਡੇ ਦੀਆਂ ਵਡਿਆਈਆਂ ਦੇ ਨਾਲ ਜਿੱਥੇ ਜੁੜਨਾ ਕੀਤਾ ਹੈ, ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਨੀਲੇ ਦੇ ਸ਼ਾਹ ਸਵਾਰ ਸਤਿਗੁਰੂ, ਪਾਵਨ ਧਰਤੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਤੇ ਮਹਾਰਾਜ ਜਦੋਂ ਵਿਰਾਜ ਰਹੇ ਨੇ, ਸਤਿਗੁਰੂ ਪਾਤਸ਼ਾਹ ਇਸ ਪਾਵਨ ਧਰਤੀ ਤੇ ਨਿਤਾ ਪ੍ਰਤੀ ਸਜਦੇ ਦੀਵਾਨ, ਗੁਰੂ ਦੇ ਪਾਵਨ ਚਰਨਾਂ ਵਿੱਚ ਸੰਗਤਾਂ ਆ ਕੇ ਜੁੜਦੀਆਂ, ਗੁਰੂ ਦੇ ਦੀਦਾਰੇ ਕਰਦੀਆਂ, ਤਨ ਮਨ ਹੋਏ ਨਿਹਾਲ, ਜਾਂ ਗੁਰ ਦੇਖਾਂ ਸਾਹਮਣੇ। ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਦੀਦਾਰੇ ਕਰਦਿਆਂ ਗੁਰੂ ਦੇ ਵਚਨ ਸਰਵਣ ਕਰਦਿਆਂ ਸੰਗਤਾਂ ਨਦਰੋਂ ਨਦਰ ਨਿਹਾਲ ਹੁੰਦੀਆਂ ਨੇ। ਪਾਤਸ਼ਾਹ ਦਾ ਸਜਿਆ ਦਰਬਾਰ, ਸਜੇ ਦਰਬਾਰ ਵਿੱਚ ਜਿੱਥੇ ਪਿਛਲੇ ਦੀਵਾਨਾਂ ਵਿੱਚ ਜ਼ਿਕਰ ਕੀਤਾ ਸੀ ਡੱਲੇ ਚੌਧਰੀ ਦਾ, ਗੁਰੂ ਦੇ ਪਾਵਨ ਚਰਨਾਂ ਵਿੱਚ ਡੱਲਾ ਚੌਧਰੀ ਬੈਠਾ ਹੈ। ਮਹਾਰਾਜ ਦੇ ਪਾਵਨ ਚਰਨਾਂ ਵਿੱਚ ਬੈਠਿਆ ਡੱਲਾ ਚੌਧਰੀ, ਜਿਹੜਾ ਪਹਿਲਾਂ ਕੁਝ ਥੋੜ੍ਹਾ ਹੰਕਾਰ ਵਿੱਚ ਆ ਗਿਆ ਸੀ, ਮਹਾਰਾਜ ਮੈਨੂੰ ਯਾਦ ਕਰਦੇ ਤਾਂ ਉਹ ਸਾਕੇ ਨਾ ਵਾਪਰਦੇ ਜਿਹੜੇ ਚਮਕੌਰ ਗੜ੍ਹੀ ਵਾਲੇ ਸਾਕੇ ਸਨ, ਸਰਹੰਦ ਦੇ ਸਾਕੇ ਸਨ, ਮੈਂ ਆਪਣੇ ਜਵਾਨ ਲੈ ਕੇ ਆਉਂਦਾ ਹੈ। ਪਾਤਸ਼ਾਹ ਨੇ ਇਹਦਾ ਹੰਕਾਰ ਦਾ ਬੂਰ ਲਾਹੁਣਾ। ਇੱਕ ਸਿੱਖ ਗੁਰੂ ਦੇ ਚਰਨਾਂ ਵਿੱਚ ਆਇਆ। ਇਹ ਸਿੱਖ ਭੇਟਾ ਗੁਰੂ ਦੇ ਚਰਨਾਂ ਵਿੱਚ ਰੱਖ ਕੇ ਹੱਥ ਜੋੜ ਕੇ ਖੜ੍ਹਾ। ਭੇਟਾ ਕੀ ਸੀ? ਇੱਕ ਬੰਦੂਕ ਸੀ। ਮਹਾਰਾਜ ਨੇ ਪੁੱਛਿਆ, ਗੁਰਸਿੱਖਾ, ਇਹਦੇ ਵਿੱਚ ਗੁਣ ਕੀ ਕੀ ਨੇ? ਪਾਤਸ਼ਾਹ ਦੇ ਪਾਵਨ ਚਰਨਾਂ 'ਚ ਖੜ੍ਹਾ ਹੋ ਕੇ ਗੁਰਸਿੱਖ ਆਖਦਾ, ਮਹਾਰਾਜ, ਇਹਨੂੰ ਬੜੀ ਰੀਝਾਂ ਨਾਲ ਤਿਆਰ ਕੀਤਾ ਹੈ, ਪੂਰਾ ਤਾਣ ਲਾ ਕੇ ਤਿਆਰ ਕੀਤਾ। ਮੈਂ ਇੱਕ ਮਿਸਤਰੀ ਹਾਂ, ਕਾਰੀਗਰ ਹਾਂ। ਤੁਹਾਡੀ ਰਹਿਮਤ ਦੇ ਨਾਲ ਮਨ ਵਿੱਚ ਭਾਵਨਾ ਸੀ ਕਿ ਇਹ ਬੰਦੂਕ ਗੁਰੂ ਦੇ ਚਰਨਾਂ ਵਿੱਚ ਭੇਟਾ ਕਰਾਂਗਾ, ਮਹਾਰਾਜ ਬੜੇ ਖੁਸ਼ ਹੋਣਗੇ, ਰਹਿਮਤ ਦਾ ਮੀਂਹ ਵਰਸਾਉਣਗੇ। ਸਤਿਗੁਰੂ ਪਾਤਸ਼ਾਹ ਮੁਸਕਰਾਏ। ਮਹਾਰਾਜ ਨੇ ਆਖਿਆ, ਗੁਣ ਕਿਹੜੇ ਕਿਹੜੇ ਨੇ? ਉਹਨੇ ਆਖਿਆ, ਮਹਾਰਾਜ, ਇਹਦਾ ਨਿਸ਼ਾਨਾ ਕਦੇ ਉੱਕਦਾ ਨਹੀਂ, ਦੋ ਦੋ ਦੇ ਸੀਨਿਆਂ ਵਿੱਚੋਂ ਇਹਦੀ ਗੋਲੀ ਪਾਰ ਹੋ ਜਾਂਦੀ ਏ। ਤੇ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੁਰਸਿੱਖ ਤੇ ਰਹਿਮਤ ਦਾ ਮੀਂਹ ਵਰਸਾਇਆ, ਬੇਅੰਤ ਰਹਿਮਤਾਂ ਇਹਦੀ ਝੋਲੀ 'ਚ ਪਾਈਆਂ। ਗੁਰਸਿੱਖ ਹੱਥ ਜੋੜ ਨਮਸਕਾਰ ਕਰ ਆਪਣੀ ਜਗ੍ਹਾ ਤੇ ਬੈਠ ਜਾਂਦਾ ਹੈ। ਹੁਣ ਬੰਦੂਕ ਪਾਤਸ਼ਾਹ ਚੁੱਕ ਲੈਂਦੇ ਨੇ, ਹੱਥ ਵਿੱਚ ਲੈ ਬੰਦੂਕ, ਮਹਾਰਾਜ ਦੇ ਕਰ ਕਮਲਾਂ ਵਿੱਚ ਹੈ ਬੰਦੂਕ। ਵੱਟ ਤੋਂ ਨਿਗਾਹ ਘੁਮਾਉਂਦੇ ਘੁਮਾਉਂਦੇ ਮਹਾਰਾਜ ਨਾਲੀ ਤੱਕ ਚਲੇ ਜਾਂਦੇ ਨੇ। ਤੱਕਦੇ ਤੱਕਦੇ ਦਸ਼ਮੇਸ਼ ਪਿਤਾ ਹੁਣ ਸਜੇ ਦਰਬਾਰ ਵਿੱਚ ਮਹਾਰਾਜ ਰਹਿਮਤ ਦਾ ਮੀਂਹ ਵਰਸਾਉਂਦੇ, ਸੰਗਤ ਜੁੜ ਬੈਠੀ ਏ। ਗੁਰੂ ਪਾਤਸ਼ਾਹ ਨਿਗਾਹ ਘੁਮਾਉਂਦੇ ਘੁਮਾਉਂਦੇ ਡੱਲੇ ਚੌਧਰੀ ਤੇ ਜਾ ਕੇ ਟਿਕਾ ਦਿੰਦੇ ਨੇ। ਉਹੀ ਡੱਲਾ ਚੌਧਰੀ ਜਿਹੜਾ ਕਦੇ ਕਹਿੰਦਾ ਸੀ, ਮਹਾਰਾਜ ਮੈਨੂੰ ਯਾਦ ਕਰਦੇ, 400-500 ਆਪਣਾ ਸਿਪਾਹੀ ਲੈ ਕੇ ਆਉਂਦਾ, ਉਹ ਸਾਕੇ ਨਾ ਵਰਤਦੇ। ਪਾਤਸ਼ਾਹ ਤੱਕ ਰਹੇ ਸੀ ਡੱਲੇ ਵੱਲ। ਡੱਲਾ ਵੀ ਸੋਚਦਾ ਮਹਾਰਾਜ ਕੁਝ ਕਹਿਣਾ ਚਾਹੁੰਦੇ ਨੇ। ਕਲਗੀਧਰ ਦਸ਼ਮੇਸ਼ ਪਿਤਾ ਨੇ ਕੁਝ ਦੇਰ ਮਹਾਰਾਜ ਨੇ ਨਜ਼ਰ ਮਿਲਾਉਂਦਿਆਂ ਡੱਲੇ ਨੂੰ ਇਸ਼ਾਰਾ ਕੀਤਾ, ਡੱਲਿਆ। ਡੱਲਾ ਉੱਠ ਕੇ ਖੜ੍ਹਾ ਹੋਇਆ, ਦੱਸੋ ਮਹਾਰਾਜ, ਕੀ ਹੁਕਮ ਹੈ? ਪਾਤਸ਼ਾਹ ਨੇ ਆਖਿਆ, ਸਿੱਖ ਨੇ ਬੰਦੂਕ ਭੇਟਾ ਕੀਤੀ ਹੈ, ਇਹ ਬੰਦੂਕ ਨੂੰ ਪਰਖਣਾ ਹੈ। ਮੈਂ ਜਵਾਨ ਤੇ ਸ਼ਸਤਰ ਬਿਨਾਂ ਪਰਖੇ ਤੋਂ ਕਦੇ ਰੱਖੇ ਨਹੀਂ, ਕੀ ਪਤਾ ਮੈਦਾਨੇ ਜੰਗ ਵਿੱਚ ਕਦੋਂ ਧੋਖਾ ਦੇ ਜਾਏ। ਸਿੱਖ ਇਹਦੀਆਂ ਸਿਫਤਾਂ ਕਰਦਾ ਹੈ, ਪਰ ਮੈਂ ਇਹ ਬੰਦੂਕ ਨੂੰ ਪਰਖਣਾ ਚਾਹੁੰਦਾ ਔਰ ਇਹ ਬੰਦੂਕ ਪਰਖਣੀ ਹੈ, ਇਸ ਦਾ ਨਿਸ਼ਾਨਾ ਪਰਖਣਾ ਵੀ ਕਿਸੇ ਦੀ ਛਾਤੀ ਵਿੱਚ ਹੈ। ਤੇ ਮਹਾਰਾਜ ਨੇ ਆਖਿਆ, ਜਿਹੜਾ ਤੇਰਾ 400-500 ਜਵਾਨ ਸੀ ਡੱਲਿਆ, ਉਹ 400-500 ਜਵਾਨ ਨਹੀਂ, ਉਹਦੇ ਵਿੱਚੋਂ ਕੇਵਲ ਇੱਕ ਜਵਾਨ ਨੂੰ ਲੈ ਕੇ ਆ, ਉਹਦੀ ਛਾਤੀ ਵਿੱਚ ਬੰਦੂਕ ਦਾ ਨਿਸ਼ਾਨਾ ਪਰਖਣਾ ਹੈ। ਡੱਲਾ ਗੁਰੂ ਦਾ ਹੁਕਮ ਸੁਣਿਆ, ਇੱਕ ਵਾਰ ਤਾਂ ਕੰਬਿਆ, ਪਰ ਦੂਜਾ ਮਨ ਆਖਦਾ, 400-500 ਜਵਾਨ ਏ ਤੇਰੇ ਕੋਲ। ਸੀਸ ਝੁਕਾਇਆ, ਮਹਾਰਾਜ, ਮੈਂ ਆਪਣੇ ਯੋਧਿਆਂ ਨੂੰ ਹੁਣੇ ਲੈ ਕੇ ਆਉਣਾ ਹੈ। ਆਪਣੇ ਸਾਥੀਆਂ ਵਿੱਚ ਜਾਂਦਾ ਹੈ, ਸਿਪਾਹੀਆਂ ਵਿੱਚ ਜਾਂਦਾ ਹੈ। ਸਿਪਾਹੀਆਂ ਵਿੱਚ ਜਾ ਕੇ ਡੱਲੇ ਨੇ ਆਵਾਜ਼ ਦਿੱਤੀ, ਓਏ ਜਵਾਨੋ, 400-500 ਜਵਾਨ ਤੁਸੀਂ ਮੇਰੇ ਨਾਲ ਰਹਿੰਦਾ ਹੈ। ਔਰ ਯਾਦ ਰੱਖੋ, ਅੱਜ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬੰਦੂਕ ਦਾ ਨਿਸ਼ਾਨਾ ਪਰਖਣਾ ਹੈ। ਔਰ ਬੰਦੂਕ ਦਾ ਨਿਸ਼ਾਨਾ ਪਰਖਣਾ ਹੈ, ਪਰਖਣਾ ਵੀ ਮਹਾਰਾਜ ਨੇ ਕਿਸੇ ਦੀ ਛਾਤੀ ਵਿੱਚ ਹੈ। ਤੁਹਾਡੇ 400-500 ਵਿੱਚੋਂ ਕੋਈ ਇੱਕ ਤਿਆਰ ਹੋਵੋ, ਗੁਰੂ ਦੀਆਂ ਖੁਸ਼ੀਆਂ ਲਓ। ਜਦੋਂ ਗੱਲ ਕੀਤੀ ਬੰਦੂਕ ਦਾ ਨਿਸ਼ਾਨਾ ਪਰਖਣ ਦੀ ਕਿ ਕਿਸੇ ਦੀ ਛਾਤੀ ਵਿੱਚ ਪਰਖਣਾ ਹੈ, ਹੁਣ ਤਨਖਾਹ ਤੇ ਪਲਣ ਵਾਲੇ ਸਨ ਜਿਹੜੇ ਕਲਗੀਧਰ ਦਸ਼ਮੇਸ਼ ਪਿਤਾ ਦੇ ਕੋਲ ਯੋਧੇ ਸਨ, ਉਹ ਮਹਾਰਾਜ ਦੇ ਇੱਕ ਨਿਸ਼ਾਨ, ਇੱਕ ਇਸ਼ਾਰੇ ਤੇ ਮਰਨ ਮਿਟਣ ਵਾਸਤੇ ਤਿਆਰ ਹੁੰਦੇ ਸਨ। 400-500 ਜਵਾਨ ਨੇ ਸੁਣਿਆ, ਸੁਣਨ ਤੋਂ ਬਾਅਦ ਆਖਦੇ ਨੇ, ਚੌਧਰੀ ਸਾਹਿਬ, ਗੁਰੂ ਨੇ ਬੰਦੂਕ ਦਾ ਹੀ ਨਿਸ਼ਾਨਾ ਪਰਖਣਾ ਹੈ? ਜੇ ਬੰਦੂਕ ਦਾ ਨਿਸ਼ਾਨਾ ਪਰਖਣਾ ਹੋਏ, ਕਿਸੇ ਕੰਧ ਵਿੱਚ ਪਰਖ ਲੈਣ, ਕਿਸੇ ਜਾਨਵਰ ਤੇ ਪਰਖ ਲੈਣ, ਕਿਸੇ ਪਰਿੰਦੇ ਤੇ ਪਰਖ ਲੈਣ, ਨਹੀਂ ਮਹਾਰਾਜ, ਕਿਸੇ ਦਰਖਤ ਵਿੱਚ ਹੀ ਪਰਖ ਲੈਣ, ਕਿਸੇ ਦੀ ਜਾਨ ਕਿਉਂ ਗਵਾਣੀ ਏ? ਅਜਾਈਂ ਜਾਨ ਗਵਾਉਣ ਦਾ ਕੀ ਫਾਇਦਾ? ਡੱਲੇ ਨੇ ਆਖਿਆ, ਓਏ ਗੱਲਾਂ ਨਾ ਕਰੋ, ਮੋਟੀਆਂ ਤਨਖਾਹਾਂ ਲੈਂਦੇ ਹੋ, ਮੇਰੇ ਨਾਲ ਰਹਿੰਦੇ ਹੋ, ਔਰ ਕੇਵਲ ਗੁਰੂ ਨੇ ਇੱਕ ਦੀ ਲੋੜ ਹੈ, ਇੱਕ ਤਿਆਰ ਹੋਵੋ। ਮਹਾਰਾਜ ਨੇ ਜਦੋਂ ਕਹਿ ਦਿੱਤਾ ਕਿ ਛਾਤੀ ਵਿੱਚ ਨਿਸ਼ਾਨਾ ਪਰਖਣਾ ਹੈ, ਤੇ ਮਹਾਰਾਜ ਨੇ ਛਾਤੀ ਵਿੱਚ ਹੀ ਪਰਖਣਾ ਹੈ, ਕੋਈ ਇੱਕ ਤਿਆਰ ਹੋਵੋ। ਡੱਲੇ ਨੇ ਬੜਾ ਜ਼ੋਰ ਲਾਇਆ। ਇਹਦੇ ਸਾਥੀਆਂ ਨੇ ਅਖੀਰ ਇਕੱਠੇ ਹੋ ਕੇ ਆਖਿਆ, ਉਹ ਆਖਦੇ ਨੇ, ਚੌਧਰੀ ਸਾਹਿਬ, ਮੈਦਾਨੇ ਜੰਗ ਵਿੱਚ ਲੈ ਜਾਓ, ਜਿੱਥੇ ਮਰਜ਼ੀ ਲੈ ਜਾਓ, ਲੜਾਂਗੇ, ਮਰਾਂਗੇ, ਪਰ ਗੁਰੂ ਨੇ ਬੰਦੂਕ ਦਾ ਨਿਸ਼ਾਨਾ ਪਰਖਣਾ, ਹੱਦ ਹੋ ਗਈ, ਬੰਦੂਕ ਦਾ ਨਿਸ਼ਾਨਾ ਪਰਖਣਾ ਹੈ, ਅਜਾਈਂ ਕਿਸੇ ਦੀ ਜਾਨ ਕਿਉਂ ਗਵਾਣੀ ਹੈ? ਸਿਰ ਤੋਂ ਪੈਰਾਂ ਤੱਕ ਹਿੱਲ ਗਏ। ਡੱਲਾ ਤਰੇੜੋ ਤਰੇਲੀ ਹੋਇਆ ਪਿਆ। ਹੱਦ ਹੋ ਗਈ, ਮੇਰੇ ਸਿਕਿਉਰਿਟੀ ਦੇ ਬੰਦੇ ਨੇ, ਮੇਰੇ ਨਾਲ ਰਹਿੰਦੇ ਨੇ ਹਰ ਵਕਤ, ਹਰ ਪਲ, ਮੋਟੀਆਂ ਤਨਖਾਹਾਂ ਲੈਂਦੇ ਨੇ, ਪਰ ਅੱਜ ਕੋਈ ਤਿਆਰ ਨਹੀਂ। ਡੱਲੇ ਨੇ ਆਖਿਆ, ਓਏ ਇੱਕ ਤਾਂ ਤਿਆਰ ਹੋਵੋ। ਡੱਲਾ ਤਰਲੇ ਹੀ ਲੈਣ ਲੱਗ ਗਿਆ। ਉਹਨਾਂ ਨੇ ਆਖਿਆ, ਚੌਧਰੀ ਸਾਹਿਬ, ਨਹੀਂ, ਸਾਡੇ ਵਿੱਚੋਂ ਕੋਈ ਤਿਆਰ ਨਹੀਂ, ਮੈਦਾਨੇ ਜੰਗ ਵਿੱਚ ਜਾਣਾ ਤੇ ਮਰਾਂਗੇ, ਪਰ ਐਵੇਂ ਅਜਾਈਂ ਜਾਨ ਗਵਾਈਏ। ਇਤਿਹਾਸ ਕਹਿੰਦਾ ਹੈ, ਡੱਲਾ ਚੌਧਰੀ ਆਪਣੇ ਸਿਪਾਹੀਆਂ ਤੋਂ, ਨੌਜਵਾਨਾਂ ਤੋਂ ਸੁਣਨ ਤੋਂ ਬਾਅਦ ਢਿੱਲਾ ਜਿਹਾ ਹੋ ਕੇ, ਹੁਣ ਜਿਹੜੀ ਧੌਣ ਪਹਿਲਾਂ ਆਕੜੀ ਹੋਈ ਸੀ, ਉਹਦੇ ਵਿੱਚੋਂ ਹੰਕਾਰ ਦਾ ਕੀਲਾ ਜਿਹਾ ਲਹਿ ਗਿਆ। ਢਿੱਲਾ ਜਿਹਾ ਹੋ ਕੇ ਡੱਲਾ ਤੁਰਿਆ ਆਉਂਦਾ, ਕਦੇ ਮਨ ਵਿੱਚ ਸੋਚਦਾ, ਮਨਾ ਬਣੂ ਕੀ, ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਜਾ ਕੇ ਕੀ ਕਵਾਂਗਾ ਕਿ ਕੋਈ ਤਿਆਰ ਨਹੀਂ ਹੋਇਆ। ਜਦੋਂ ਡੱਲਾ ਪਹੁੰਚਿਆ, ਮਹਾਰਾਜ ਨੇ ਦੂਰੋਂ ਤੱਕਿਆ ਦਰਬਾਰ ਵਿੱਚ ਆਉਂਦੇ ਨੂੰ।
ਕਲਗੀਧਰ ਦਸ਼ਮੇਸ਼ ਪਿਤਾ ਨੇ ਤੱਕ ਲਿਆ ਕਿ ਡੱਲਾ ਹੁਣ ਹੰਕਾਰ ਦਾ ਬੂਰ ਲਹਿ ਚੁੱਕਿਆ ਹੈ। ਮਹਾਰਾਜ ਨੇ ਆਵਾਜ਼ ਦਿੱਤੀ, ਡੱਲਿਆ, ਕੱਲਾ ਹੀ ਤੁਰਿਆ ਆਉਣਾ ਹੈ। ਉਹ ਨੌਜਵਾਨ ਕੋਈ? ਕੋਈ ਨੌਜਵਾਨ ਨਹੀਂ ਆਇਆ। ਡੱਲੇ ਨੇ ਆਖਿਆ, ਮਹਾਰਾਜ, ਮੈਂ ਆਪਣੇ ਸਿਪਾਹੀਆਂ ਵਿੱਚ ਗਿਆ ਸੀ, ਪਰ ਸਿਪਾਹੀਆਂ ਵਿੱਚੋਂ ਅਜਾਈਂ ਮਰਨ ਵਾਸਤੇ ਕੋਈ ਤਿਆਰ ਨਹੀਂ। ਪਾਤਸ਼ਾਹ ਨੇ ਆਖਿਆ, ਬੰਦੂਕ ਦਾ ਨਿਸ਼ਾਨਾ ਪਰਖਣਾ ਹੈ, ਇਹ ਬੰਦੂਕ ਮੈਦਾਨੇ ਜੰਗ ਵਿੱਚ ਲੈ ਕੇ ਜਾਣੀ ਹੈ ਔਰ ਬੰਦੂਕ ਦੇ ਨਾਲ ਪੰਛੀ ਤੇ ਪਰਿੰਦੇ ਨਹੀਂ ਮਾਰਨੇ, ਮੈਦਾਨੇ ਜੰਗ ਵਿੱਚ ਇਸ ਬੰਦੂਕ ਨੂੰ ਪਰਖਣਾ ਹੈ। ਜੇ ਮੈਦਾਨੇ ਜੰਗ ਵਿੱਚ ਪਰਖਣਾ ਹੈ ਤੇ ਕਿਸੇ ਯੋਧੇ ਦੀ ਛਾਤੀ ਵਿੱਚ ਹੀ ਇਸ ਨੂੰ ਪਰਖਾਂਗੇ। ਨੀਵੀਂ ਜਿਹੀ ਧੌਣ ਪਾ ਕੇ ਡੱਲਾ ਗੁਰੂ ਦੇ ਚਰਨਾਂ ਵਿੱਚ ਕੁਝ ਇਉਂ ਕਹਿਣ ਲੱਗਿਆ।
ਨੀਵੀਂ ਧੌਣ ਕਰਕੇ ਡੱਲਾ ਕਹਿਣ ਲੱਗਾ।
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 ਕੀਤਾ ਮੌਤ ਦਾ, ਕੀਤਾ ਮੌਤ ਦਾ ਕਿਸੇ ਇਕਰਾਰ ਨਹੀਂ। ਤੋਹ ਲਿਆ ਮੈਂ ਇੱਕ ਇੱਕ ਸੂਰਮੇ ਨੂੰ।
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 ਏਦਾਂ ਮਰਨ ਨੂੰ, ਏਦਾਂ ਮਰਨ ਨੂੰ ਕੋਈ ਤਿਆਰ ਨਹੀਂ।
ਸੱਚੀ ਪੁੱਛੋ ਤਾਂ ਆਪਣੇ ਆਪ ਤੇ ਵੀ।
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 ਮੈਨੂੰ ਗੁਰੂ ਜੀ, ਮੈਨੂੰ ਗੁਰੂ ਜੀ ਇੰਨਾ ਇਤਬਾਰ ਨਹੀਂ। ਹਾਸੇ ਭਾਣੇ ਜੋ ਜਾਨ ਤੇ ਖੇਡ ਜਾਵੇ।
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 ਹਰ ਕੋਈ ਜੰਮਿਆ, ਹਰ ਕੋਈ ਜੰਮਿਆ ਵਿੱਚ ਸੰਸਾਰ ਨਹੀਂ।
ਹੋਊ ਤੁਸਾਂ ਦਾ ਹੀ ਕੋਈ ਸਿੱਖ ਸਿਦਕੀ।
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 ਜਿਹਨੂੰ ਜਾਨ ਦੇ, ਜਿਹਨੂੰ ਜਾਨ ਦੇ ਨਾਲ ਪਿਆਰ ਨਹੀਂ। ਸੀਤਲ ਤਲੀ ਤੇ ਜਿਸ ਧਰਿਆ ਸੀਸ ਹੋਵੇ।
ਸੀਤਲ ਤਲੀ ਤੇ ਧਰਿਆ ਜਿਸ ਸੀਸ ਹੋਵੇ।
ਸੀਤਲ ਤਲੀ ਤੇ ਜਿਸ ਧਰਿਆ ਸੀਸ ਹੋਵੇ।
ਸੀਤਲ ਤਲੀ ਤੇ ਜਿਸ ਧਰਿਆ ਸੀਸ ਹੋਵੇ।
ਕਦੇ ਮਰਨ ਤੋਂ, ਕਦੇ ਮਰਨ ਤੋਂ ਕਰੇ ਇਨਕਾਰ ਨਹੀਂ। ਕਦੇ ਮਰਨ ਤੋਂ ਕਰੇ ਇਨਕਾਰ ਨਹੀਂ।
ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਜੇ ਦਰਬਾਰ ਵਿੱਚ ਹੁਣ ਨੀਵੀਂ ਜਿਹੀ ਧੌਣ ਪਾ ਕੇ ਡੱਲਾ ਪਹੁੰਚਿਆ। ਮਹਾਰਾਜ ਨੇ ਬਚਨ ਕੀਤੇ, ਡੱਲਿਆ, ਕੱਲਾ ਹੀ ਆਣਾ ਹੈ, ਤੇਰੇ ਸਿਪਾਹੀ ਕਿੱਥੇ ਨੇ? ਡੱਲੇ ਨੇ ਆਖਿਆ, ਮਹਾਰਾਜ, ਕੋਈ ਵੀ ਮਰਨ ਵਾਸਤੇ ਤਿਆਰ ਨਹੀਂ।
ਕੋਈ ਅਜ਼ਾਈਂ ਮੌਤ ਮਰਨ ਲਈ ਤਿਆਰ ਨਹੀਂ। ਸਿਪਾਹੀ ਆਖਦੇ ਨੇ, ਮੈਦਾਨੇ ਜੰਗ ਵਿੱਚ ਜਿੱਥੇ ਮਰਜ਼ੀ ਪਰਖ ਲਵੋ, ਪਰ ਅਜ਼ਾਈਂ ਮੌਤ, ਤੁਸੀਂ ਨਿਸ਼ਾਨਾ ਮਹਾਰਾਜ ਪਰਖਣਾ, ਜੇ ਨਿਸ਼ਾਨਾ ਹੀ ਪਰਖਣਾ ਬੰਦੂਕ ਦਾ, ਤਾਂ ਕਿਸੇ ਪਰਿੰਦੇ ਤੇ, ਕਿਸੇ ਕੰਧ ਵਿੱਚ ਪਰਖ ਲਵੋ, ਕਿਸੇ ਦਰਖਤ ਵਿੱਚ ਪਰਖ ਲਵੋ। ਮਹਾਰਾਜ ਨੇ ਆਖਿਆ, ਡੱਲਿਆ ਬਸ ਤੂੰ ਤਿਆਰ ਹੈ? ਡੱਲੇ ਨੇ ਆਖਿਆ, ਮਹਾਰਾਜ ਮੈਂ ਵੀ ਤਿਆਰ ਨਹੀਂ, ਸਿਰ ਤੋਂ ਪੈਰਾਂ ਤੱਕ ਹਿੱਲ ਚੁੱਕਿਆ। ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਮੁਸਕਰਾਏ। ਪਾਤਸ਼ਾਹ ਨੇ ਆਖਿਆ, ਡੱਲਿਆ, ਅਸਲ ਵਿੱਚ ਜੇ ਤੇਰੇ ਜਵਾਨਾਂ ਵਰਗੇ ਜਵਾਨ ਹੁੰਦੇ, ਜਿਹੜੇ 400-500 ਸੀ, ਜੇ ਕਿਤੇ ਚਮਕੌਰ ਦੀ ਗੜ੍ਹੀ ਵਿੱਚ ਹੁੰਦੇ ਤਾਂ ਜੰਗ ਨਾ ਜਿੱਤੇ ਜਾਂਦੇ। ਉੱਥੇ 40 ਨੇ 10 ਲੱਖ ਦਾ ਮੁਕਾਬਲਾ ਕੀਤਾ। ਇੱਕ ਇਸ਼ਾਰੇ ਤੇ ਮਰਨ ਮਿਟਣ ਵਾਸਤੇ ਤਿਆਰ ਰਹਿੰਦੇ ਸਨ। ਬਾਹਰੋਂ ਆਵਾਜ਼ਾਂ ਆਉਂਦੀਆਂ ਸਨ, ਕੋਈ ਨਿਕਲ ਕੇ ਜਾਣਾ ਚਾਹੁੰਦਾ ਤੇ ਜਾ ਸਕਦਾ, ਉਹਨੂੰ ਬਖਸ਼ ਦਿੱਤਾ ਜਾਏਗਾ, ਉਹਨੂੰ ਮਾਣ ਮਰਤਬੇ ਮਿਲਣਗੇ। ਪਰ ਆਵਾਜ਼ ਪਤਾ ਕਿਹੜੀ ਆਉਂਦੀ ਸੀ? ਨਿਸ਼ਚੈ ਕਰ ਆਪਣੀ ਜੀਤ ਕਰੂੰ। ਇੱਕੋ ਹੀ ਆਵਾਜ਼ ਉੱਠਦੀ ਸੀ। ਇਹ ਉਹ ਮਰਦ ਸਨ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ, ਕਾਣ ਨਾ ਕੀਜੈ। ਮਹਾਰਾਜ ਨੇ ਆਖਿਆ, ਡੱਲਿਆ ਯਾਦ ਰੱਖ, ਕਿਸੇ ਵਿਦਵਾਨ ਨੇ ਬੜਾ ਸੁੰਦਰ ਲਿਖਿਆ। ਉਹ ਕਹਿੰਦਾ, ਬਿਰਲੇ ਵਪਾਰੀ ਜਿਹੜੇ ਸੱਚ ਨੂੰ ਵਿਹਾਜਣ, ਵੰਗਾਂ ਵੇਚਣ ਵਾਲੇ ਵਣਜਾਰੇ ਬੜੇ ਨੇ। ਕਾਨੇ ਦੀ ਕੁਟੀਆਂ ਨੂੰ ਢਾਹ ਜਾਣ ਜੇ ਕਣੀਆਂ, ਤਾਂ ਛੱਜੂ ਜਿਹੇ ਸ਼ਾਹਾਂ ਦੇ ਚੁਬਾਰੇ ਬੜੇ ਨੇ। ਸੋਹਣੀ ਸਦੈਣ ਐਵੇਂ ਕਾਹਲੀ ਵਿੱਚ ਡੁੱਬੀ, ਮੈਂ ਵੇਖੇ ਝਨਾਅ ਦੇ ਕਿਨਾਰੇ ਬੜੇ ਨੇ। ਓ ਛੱਡੋ ਮਨਸੂਰ ਨੂੰ, ਪੁੱਛੋ ਗੁਰੂ ਅਰਜਨ ਦੇਵ ਤਾਈਂ, ਤੱਤੀ ਤਵੀ ਤੇ ਆਉਂਦੇ ਨਜ਼ਾਰੇ ਬੜੇ ਨੇ। ਇੱਥੇ ਮਰਦਾਂ ਦੀ ਗੱਲ ਹੈ, ਇੱਥੇ ਸੂਰਮਿਆਂ ਦੀ ਗੱਲ ਹੈ। ਭੁੱਲ ਚੁੱਕ ਦੀ ਖਿਮਾ। ਸਮੁੱਚੀਆਂ ਸੰਗਤਾਂ ਨੇ ਮਹਾਰਾਜ ਦੇ ਪਾਵਨ ਚਰਨ ਪਰਸੜੇ ਕੀਤੇ ਨੇ। ਸਤਿਗੁਰੂ ਪਾਤਸ਼ਾਹ ਆਈਆਂ ਸਰਬੱਤ ਸੰਗਤਾਂ ਦੀਆਂ ਹਾਜ਼ਰੀਆਂ, ਤਿਲ ਫੁੱਲ ਭੇਟਾਵਾਂ ਦਰ ਪ੍ਰਵਾਨਣ, ਚੜ੍ਹਦੀ ਕਲਾ ਬਖਸ਼ਿਸ਼ ਕਰਨ। ਆਓ ਪਾਵਨ ਬਾਣੀ ਆਨੰਦ ਸਾਹਿਬ ਜੀ ਦੇ ਜਾਪ ਦੇ ਨਾਲ ਜੁੜੀਏ।
ਰਾਮ ਕਲੀ ਮਹੱਲਾ।